ਕੀ ਹੁੰਦਾ ਜੇ ਮੈਂ ਤੁਹਾਨੂੰ ਦੱਸਾਂ, ਸੰਸਾਰ ਦਾ ਕੇਂਦਰ ਯੂਰਪ ਨਹੀਂ ਸੀ? ਉਹ ਮਨੁੱਖੀ ਇਤਿਹਾਸ ਬਹੁਤ ਪੁਰਾਣਾ ਹੈ ਅਤੇ ਪਿਛਲੇ ਕੁਝ ਸੌ ਸਾਲਾਂ ਨਾਲੋਂ ਵੱਡਾ ਹੈ, ਜਿਸ ਬਾਰੇ ਅਸੀਂ ਕਿਤਾਬਾਂ ਵਿੱਚ ਪੜ੍ਹਦੇ ਹਾਂ। ਅਤੇ ਇਹ ਕਿ ਪਹਿਲਾ ਸੱਚਾ ਵਿਸ਼ਵ ਯੁੱਧ 1940 ਵਿੱਚ ਨਹੀਂ ਸੀ, ਪਰ 5000 ਸਾਲ ਪਹਿਲਾਂ ਸੀ। ਪਰ ਇਹ ਯੁੱਧ ਕਿਸ ਲਈ ਲੜਿਆ ਗਿਆ ਸੀ? ਸਿਰਫ ਇੱਕ ਰਾਜ ਲਈ ਨਹੀਂ, ਇਹ ਧਰਮ ਲਈ ਇੱਕ ਯੁੱਧ ਸੀ, ਵਿਵਸਥਾ, ਨਿਆਂ ਅਤੇ ਨੈਤਿਕ ਕਰਤੱਵ ਦਾ ਸਰਵਵਿਆਪੀ ਕਾਨੂੰਨ ਜੋ ਬ੍ਰਹਿਮੰਡ ਨੂੰ ਇਕਜੁੱਟ ਰੱਖਦਾ ਹੈ। ਜਦੋਂ ਧਰਮ ਦਾ ਪਤਨ ਹੁੰਦਾ ਹੈ, ਤਾਂ ਸੱਭਿਅਤਾ ਆਪਣੇ ਆਪ ਨੂੰ ਖਤਰੇ ਵਿੱਚ ਪਾਉਂਦੀ ਹੈ। ਇਹ ਕੋਈ ਸੰਘਰਸ਼ ਨਹੀਂ ਸੀ ਜੋ ਰਾਤੋਂ ਰਾਤ ਸ਼ੁਰੂ ਹੋਇਆ। ਇਹ ਇੱਕ ਸਦੀ ਦੇ ਵੱਧ ਰਹੇ ਸੰਘਰਸ਼ ਦੀ ਸਿਖਰ ਸੀ ਜੀ, ਇੱਕ ਧਾਂਦਲੀ ਵਾਲੀ ਖੇਡ, ਇੱਕ ਰਾਣੀ ਦੀ ਜਨਤਕ ਬੇਇੱਜ਼ਤੀ ਤੇ ਧਰਮੀ ਵਾਹ ਲੌਡ ਦੋ ਲਿਓ ਬਜੇ ਕੋਤੀ ਜਲ ਲਈ ਅਤੇ ਸ਼ਾਂਤੀ ਲਈ ਕਈ ਬੇਤਾਬ ਯਤਨ। ਅੰਤਮ ਸ਼ਾਂਤੀ ਮਿਸ਼ਨ ਦੀ ਅਗਵਾਈ ਬਿਹਤਰ ਸਮਾਨ ਦੀ ਮਿਸ਼ਨ ਦੇ ਹੱਥ ਅਜਰਾ ਸੂਰਯ ਕਰ ਦਿੱਤਾ। ਆਜ ਟੀ ਅਨਾ ਅਨੁਸ ਤੇ ਫੋਂਗੀ। ਇਸ ਤਬਾਹੀ ਦੇ ਕੰਢੇ ਤੇ ਯੋਧਾ ਰਾਜਕੁਮਾਰ ਅਰਜੁਨ ਆਪਣੇ ਰਿਸ਼ਤੇਦਾਰਾਂ ਨਾਲ ਲੜਨ ਦੀ ਆਪਣੀ ਇੱਛਾ ਗੁਆ ਲੈਂਦਾ ਹੈ। ਇੱਥੇ ਜੰਗ ਦੇ ਮੈਦਾਨ ਵਿੱਚ ਉਸ ਨੂੰ Krishna ਤੋਂ Bhagavad Gita ਦੀ ਸਿਆਣਪ ਪ੍ਰਾਪਤ ਹੁੰਦੀ ਹੈ। ਇਹ ਸਾਰੀ ਮਨੁੱਖਤਾ ਲਈ ਇੱਕ ਸਬਕ ਹੈ ਅਤੇ ਇੱਕ ਸਬਕ ਹੈ, ਇੱਕ ਸਾਖੀ। ਜੰਗ ਦੇ ਮੈਦਾਨ ਵਿੱਚ ਉਸ ਨੂੰ ਕਿ ਇੱਕ ਵਿਅਕਤੀ ਨੂੰ ਆਪਣੇ ਫਰਜ਼ ਧਰਮ ਬਿਨਾਂ ਕਿਸੇ ਪ੍ਰਭਾਵ ਤੇ ਨਿਭਾਵ ਦੀ ਇਸ ਨੂੰ ਡੁੱਬਣ ਦਿਓ। ਜਦੋਂ ਕਿ ਪਹਿਲੇ ਵਿਸ਼ਵ ਯੁੱਧ ਨੇ ਵਿਸ਼ਵ ਦੀ 3% ਆਬਾਦੀ ਨੂੰ ਪ੍ਰਭਾਵਿਤ ਕੀਤਾ, Mahabharata ਯੁੱਧ ਨੇ ਇਸ ਦੇ ਜਾਣੇ ਪਛਾਣੇ ਸੱਭਿਅਕ ਸੰਸਾਰ ਦੇ ਅੰਦਾਜ਼ਨ 30% ਨੂੰ ਤਬਾਹ ਕਰ ਦਿੱਤਾ। ਇਸ ਨੇ ਨਾ ਸਿਰਫ ਸੈਨਿਕਾਂ ਨੂੰ ਮਾਰ ਦਿੱਤਾ, ਬਲਕਿ ਲੀਡਰਸ਼ਿਪ ਅਤੇ ਗਿਆਨ ਦੀ ਇੱਕ ਪੂਰੀ ਪੀੜ੍ਹੀ ਨੂੰ ਸੁੱਕ ਦਿੱਤਾ। ਇਹ ਇੱਕ ਸੱਭਿਅਤਾ ਰਿਸੈਟ ਬਟਨ ਸੀ। ਇਹ ਇੱਕ ਸੱਭਿਅਤਾ ਰਿਸੈਟ ਬਟਨ ਸੀ। ਇਹ ਇੱਕ ਸੱਭਿਅਤਾ ਰਿਸੈਟ ਬਟਨ ਸੀ। ਇਹ ਮਹਾਨ ਸੱਭਿਅਤਾ ਸਿਰਫ ਤਲਵਾਰਾਂ ਨਾਲ ਨਹੀਂ ਲੜਦੀ ਸੀ, ਇਸ ਵਿੱਚ ਸਮੂਹਕ ਵਿਨਾਸ਼ ਦੇ ਹਥਿਆਰ ਸਨ, ਇੰਨੇ ਉੱਨਤ ਉਹ ਸਾਡੀ ਆਧੁਨਿਕ ਸਮਝ ਦੀ ਉਲੰਘਣਾ ਕਰਦੇ ਹਨ। ਕੀ ਇਹ ਸਿਰਫ ਕਹਾਣੀਆਂ ਹਨ ਜਾਂ ਇੱਕ ਗੁੰਮ ਹੋਏ ਅਤਿ ਉੱਨਤ ਵਿਗਿਆਨ ਦੀਆਂ ਆਖਰੀ ਯਾਦਾਂ ਹਨ? ਇਹ ਇੱਕ ਵਿਸ਼ਵ ਯੁੱਧ ਸੀ ਕਿਉਂਕਿ ਦੁਨੀਆ ਇਸ ਵਿੱਚ ਸ਼ਾਮਲ ਸੀ। ਦੋਵੇਂ ਪੱਖ, ਧਰਮ ਲਈ ਲੜ ਰਹੇ Pandavas ਅਤੇ ਸੱਤਾ ਲਈ ਲੜ ਰਹੇ Kauravas, ਦੁਨੀਆ ਭਰ ਤੋਂ ਸਹਿਯੋਗੀ ਬਣ ਗਏ, ਜੋ ਭਾਰਤ ਦੇ ਵਿਸ਼ਵ ਪ੍ਰਭਾਵ ਦਾ ਪ੍ਰਮਾਣ ਹੈ। ਫਾਰਸ ਦੇ ਪਹਾੜਾਂ ਤੋਂ ਲੈ ਕੇ ਪੂਰਬ ਦੇ ਜੰਗਲਾਂ ਤੱਕ, ਯਵਨਾਂ ਦੇ ਹੈਲੇਨਿਕ ਰਾਜਾਂ ਤੋਂ ਲੈ ਕੇ ਮੱਧ ਏਸ਼ੀਆ ਦੇ ਮੈਦਾਨੀ ਇਲਾਕਿਆਂ ਤੱਕ, ਸਾਰੇ ਇਸ ਸ਼ਾਨਦਾਰ ਮੰਚ ਤੇ ਖਿਡਾਰੀ ਸਨ। ਇਹ ਚਚੇਰੇ ਭਰਾਵਾਂ ਵਿਚਕਾਰ ਝਗੜਾ ਨਹੀਂ ਸੀ, ਇਹ ਵਿਸ਼ਵ ਦੀਆਂ ਮਹਾਸ਼ਕਤੀਆਂ ਸਨ ਜੋ ਇਸ ਨਾਲ ਪੂਰੀ ਵਿਸ਼ਵ ਪ੍ਰਣਾਲੀ ਨੂੰ ਢਾਹ ਰਹੀਆਂ ਸਨ ਅਤੇ ਹੇਠਾਂ ਖਿੱਚ ਰਹੀਆਂ ਸਨ ਅਤੇ ਹੇਠਾਂ ਖਿੱਚ ਰਹੀਆਂ ਸਨ, ਇਹ ਹੇਠਾਂ ਖਿੱਚ ਰਹੀਆਂ ਸਨ।
ਯੁੱਧ ਦਾ ਅੰਤ ਇੱਕ ਜਿੱਤ ਨਹੀਂ ਸੀ, ਇਹ ਸਾਰੀ ਮਨੁੱਖਤਾ ਲਈ ਇੱਕ ਤਬਾਹੀ ਸੀ। ਜਦੋਂ ਸੰਸਾਰ ਦੇ ਦਿਲ ਨੇ ਧੜਕਣਾ ਬੰਦ ਕਰ ਦਿੱਤਾ, ਤਾਂ ਇੱਕ ਲੰਮਾ ਹਨੇਰਾ ਪੈ ਗਿਆ। Mahabharata ਇਸ ਨੂੰ Kali Yuga, ਹਨੇਰੇ ਦਾ ਯੁੱਗ ਕਹਿੰਦਾ ਹੈ।
ਸਬੂਤ ਮਿੱਟੀ ਅਤੇ ਸਮੁੰਦਰ ਦੇ ਹੇਠਾਂ ਦੱਬੇ ਹੋਏ ਹਨ, ਇੱਕ ਪੀੜ੍ਹੀ ਦੀ ਉਡੀਕ ਕਰ ਰਹੇ ਹਨ ਜੋ ਅਧਿਕਾਰਤ ਬਿਰਤਾਂਤ ਨੂੰ ਵੇਖਣ ਲਈ ਤਿਆਰ ਹੈ।
ਇਹ ਸਾਡੀ ਪਛਾਣ ਨੂੰ ਮੁੜ ਪ੍ਰਾਪਤ ਕਰਨ ਬਾਰੇ ਹੈ। ਇਹ ਇਸ ਗੱਲ ਨੂੰ ਸਮਝਣ ਬਾਰੇ ਹੈ ਕਿ ਹਜ਼ਾਰਾਂ ਸਾਲਾਂ ਤੋਂ ਮਹਾਨਤਾ, ਨਵੀਨਤਾ ਅਤੇ ਵਿਸ਼ਵਵਿਆਪੀ ਅਗਵਾਈ ਪੱਛਮ ਵਿੱਚ ਨਹੀਂ ਸੀ, ਬਲਕਿ ਮਹਾਨ ਸੱਭਿਅਤਾਵਾਂ ਵਿੱਚ ਆਧੁਨਿਕ ਸੰਸਾਰ ਨੇ ਰਹੱਸਮਈ ਜਾਂ ਰਹੱਸਮਈ ਜਾਂ ਆਰੰਭਿਕ ਵਜੋਂ ਲੇਬਲ ਲਗਾਉਣ ਦੀ ਕੋਸ਼ਿਸ਼ ਕੀਤੀ ਹੈ। Mahabharata ਦੀ ਕਹਾਣੀ ਸਾਡੀ ਗੁੰਮ ਹੋਈ ਮਹਾਨਤਾ ਦੀ ਕਹਾਣੀ ਹੈ। ਇਸ ਨੂੰ ਯਾਦ ਕਰਨ ਨਾਲ ਅਸੀਂ ਸਿਰਫ ਅਤੀਤ ਬਾਰੇ ਨਹੀਂ ਸਿੱਖਦੇ, ਅਸੀਂ ਵਰਤਮਾਨ ਨੂੰ ਸ਼ਕਤੀਸ਼ਾਲੀ ਬਣਾਉਂਦੇ ਹਾਂ। ਅਸੀਂ ਸਿਆਣਪ, ਹਿੰਮਤ ਅਤੇ ਲਚਕੀਲੇਪਣ ਦੀ ਵਿਰਾਸਤ ਨੂੰ ਮੁੜ ਪ੍ਰਾਪਤ ਕਰਦੇ ਹਾਂ, ਜੋ ਸੰਕਟ ਦੇ ਸਮੇਂ ਵਿੱਚ ਸਾਡੀ ਅਗਵਾਈ ਕਰ ਸਕਦੀ ਹੈ।
ਕੀ Mahabharata ਸੱਚਾ ਪਹਿਲਾ ਵਿਸ਼ਵ ਯੁੱਧ ਸੀ? ਸਬੂਤ ਮੌਜੂਦ ਹਨ। ਹੁਣ ਇਸ ਸੱਚਾਈ ਨੂੰ ਮੁੜ ਪ੍ਰਾਪਤ ਕਰਨਾ ਸਾਡੇ ਉੱਤੇ ਨਿਰਭਰ ਕਰਦਾ ਹੈ। ਜੇ ਤੁਸੀਂ ਮੰਨਦੇ ਹੋ ਕਿ ਇਹ ਸਾਡੇ ਅਸਲ ਇਤਿਹਾਸ ਨੂੰ ਬੇਨਕਾਬ ਕਰਨ ਦਾ ਸਮਾਂ ਹੈ, ਤਾਂ ਉਸ ਪਸੰਦੀਦਾ ਬਟਨ ਨੂੰ ਸਮੈਸ਼ ਕਰੋ। ਭੁੱਲਿਆ ਹੋਇਆ ਇਤਿਹਾਸ ਦੇ ਇੱਕ ਹੋਰ ਹਿੱਸੇ ਨਾਲ ਹੇਠਾਂ ਟਿੱਪਣੀ ਕਰੋ, ਜਿਸ ਨੂੰ ਤੁਸੀਂ ਸਾਨੂੰ ਕਵਰ ਕਰਨਾ ਚਾਹੁੰਦੇ ਹੋ, ਅਤੇ ਸਾਡੇ ਅਤੀਤ ਨੂੰ ਬਸਤੀਵਾਦੀ ਬਣਾਉਣ ਲਈ ਅੰਦੋਲਨ ਵਿੱਚ ਸ਼ਾਮਲ ਹੋਣ ਲਈ ਗਾਹਕੀ ਲਓ।